ਮੇਰਾ ਭਰਾ ਛੱਤ 'ਤੇ ਪਤੰਗ ਉਡਾਉਂਦਾ ਪਿਆ ਸੀ, ਮਤਲਬ ਕਾਫੀ ਉਚਾਈ ਸੀ, ਉਹਦੇ ਤੋਂ ਉਡਾਉਂਦਾ ਉਡਾਉਂਦਾ ਪਿੱਛੇ ਨੂੰ ਚੱਲ ਗਿਆ ਅਤੇ ਪਿੱਛੇ ਰੋਡ ਮਤਲਬ ਇੱਕ ਵਾਰ ਲੱਗਾ ਸੀ, ਉਹਨਾਂ ਪੈਰ ਅੜਿਆ, ਡਿੱਗ ਗਿਆ।
ਜਦੋਂ ਮੌਕੇ 'ਤੇ ਤੁਹਾਨੂੰ ਸਾਰੀ ਘਟਨਾ ਦਾ ਪਤਾ ਲੱਗਿਆ, ਫਿਰ ਕੀ ਆਇਆ ਮਨ ਵਿੱਚ? ਕਿਉਂਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਅਵੇਅਰਨੈਸ ਜਿਹੜੀ ਉਹ ਲਗਾਤਾਰ ਕੀਤੀ ਜਾਂਦੀ ਹੈ ਅਜਿਹੀਆਂ ਚੀਜ਼ਾਂ ਨੂੰ ਲੈ ਕੇ, ਪਰ ਫਿਰ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ।
ਮਨ 'ਚ ਦੁੱਖ ਹੀ ਹੈ ਵੀ ਸਾਡਾ ਭਰਾ ਵਧੀਆ ਤਰੀਕੇ ਨਾਲ ਇਲਾਜ ਲੂਜ ਹੋ ਜਾਵੇ ਉਹਦਾ, ਵੀ ਘਰ ਚੱਲ ਜੇ।
ਕਿਉਂਕਿ ਹੋਸ਼ ਜਿਹੜੀ ਸੀ ਉਹ ਬਿਲਕੁਲ ਨਹੀਂ ਸੀ। ਫਿਰ ਉਹਦਾ ਸੀਟੀ ਸਕੈਨ ਵਗੈਰਾ ਕਰਾਇਆ ਗਿਆ ਔਰ ਸੀਟੀ ਸਕੈਨ ਤੋਂ ਬਾਅਦ ਉਹਨਾਂ ਨੇ ਨਿਊਰੋ ਸਰਜਨ ਵਗੈਰਾ ਸਾਰਿਆਂ ਨੇ, ਸਾਰੀ ਟੀਮ ਨੇ ਦੇਖਿਆ, ਜਿਹਦੇ ਵਿੱਚ ਸਾਨੂੰ ਇਹਦੇ ਵਿੱਚ ਆਇਆ ਕਿ ਜੋ ਡਿਫਿਊਜ਼ ਐਕਸੋਨਲ ਇੰਜਰੀ ਆ ਬ੍ਰੇਨ ਦੇ ਵਿੱਚ, ਬ੍ਰੇਨ ਜਿਹੜਾ ਉਹ ਪੂਰਾ ਸ਼ੇਕ ਹੋ ਗਿਆ, ਜਿਹਦੇ ਕਰਕੇ ਇਹਦੀ ਜਿਹੜੀ ਹੋਸ਼ ਚਲੀ ਗਈ ਆ। ਪੇਸ਼ੈਂਟ ਸਟਿਲ ਹਾਲੇ ਵੈਂਟੀਲੇਟਰ ਤੇ ਆ।
ਲੋਹੜੀ ਦੇ ਤਿਉਹਾਰ 'ਤੇ ਜਿੱਥੇ ਇੱਕ ਪਾਸੇ ਲੋਕਾਂ ਵੱਲੋਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਉੱਥੇ ਹੀ ਇੱਕ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ 21 ਸਾਲ ਦਾ ਨੌਜਵਾਨ ਜਿਹੜਾ ਵਾ ਪਤੰਗ ਉਡਾਉਂਦਾ ਉਡਾਉਂਦਾ ਜੋ ਆ ਆਪਣੀ ਛੱਤ ਤੋਂ ਡਿੱਗ ਜਾਂਦਾ ਅਤੇ ਕਾਫੀ ਗੰਭੀਰ ਹਾਲਤ ਵਿੱਚ ਜਿਹੜਾ ਵਾ ਉਸ ਨੂੰ ਦਿਓਲ ਹੋਸਪਿਟਲ ਵਿਖੇ ਜਿਹੜਾ ਦਾਖਲ ਕਰਵਾਇਆ ਜਾਂਦਾ। ਉਹ ਵੀ ਆਪਾਂ ਗੱਲਬਾਤ ਕਰਾਂਗੇ ਕਿ ਕੀ ਉਹਦੀ ਕੰਡੀਸ਼ਨ ਆ। ਪਹਿਲੇ ਉਹਦੇ ਫੈਮਿਲੀ ਮੈਂਬਰ ਜਿਹੜੇ ਮੌਜੂਦ ਹੈਗੇ ਨੇ, ਉਹਨਾਂ ਤੋਂ ਜਾਣ ਲੈਂਦੇ ਹਾਂ ਕਿ ਕੀ ਗੱਲਬਾਤ ਹੋਈ ਅਤੇ ਕਿਵੇਂ ਜਿਹੜੀ ਆ ਸਾਰੀ ਘਟਨਾ ਵਾਪਰੀ। ਭਾਅ ਜੀ, ਕੀ ਨਾਂ ਆਪਣਾ ਅਤੇ ਕਿਹੜਾ ਤੁਹਾਡਾ ਪਿੰਡ ਜਾਂ ਘਰ ਕਿੱਥੇ ਕੀ ਹੈਗਾ?
ਭਾਅ ਜੀ ਮੇਰਾ ਨਾਂ ਲਵਪ੍ਰੀਤ ਹੈ, ਸਾਡਾ ਪਿੰਡ ਧਾਰੀਵਾਲ ਫੱਜੂਪੁਰ। ਮੇਰਾ ਭਰਾ ਛੱਤ 'ਤੇ ਪਤੰਗ ਉਡਾਉਂਦਾ ਪਿਆ ਸੀ, ਮਤਲਬ ਕਾਫੀ ਉਚਾਈ ਸੀ, ਉਹਦੇ ਤੋਂ ਉਡਾਉਂਦਾ ਉਡਾਉਂਦਾ ਪਿੱਛੇ ਨੂੰ ਚੱਲ ਗਿਆ ਅਤੇ ਪਿੱਛੇ ਰੋਡ ਮਤਲਬ ਇੱਕ ਵਾਰ ਲੱਗਾ ਸੀ, ਉਹਨਾਂ ਪੈਰ ਅੜਿਆ, ਡਿੱਗ ਗਿਆ ਅਤੇ ਕੰਨ 'ਚੋਂ ਲਹੂ ਲਹੂ ਬਲੱਡ ਬਲੁੱਡ ਵਾਹਵਾ ਵਗਿਆ ਉਹਦੇ। ਅਸੀਂ ਖੜ੍ਹਿਆ ਢਿੱਲੋਂ ਦੇ ਹੋਸਪਿਟਲ, ਉਹਨਾਂ ਨੇ ਕਿਹਾ ਵੀ ਦਿਓਲ ਹੋਸਪਿਟਲ ਲੈ ਜਾਓ, ਉੱਥੇ ਬਹੁਤ ਮਸ਼ੀਨਾਂ ਵਾ, ਮਤਲਬ ਬਹੁਤ ਵਧੀਆ ਇਲਾਜ ਚੱਲਦਾ ਵਾ। ਅਸੀਂ ਦਿਓਲ ਹੋਸਪਿਟਲ ਲੈ ਆਏ ਉਹਨੂੰ, ਇੱਥੇ ਹੁਣ ਲਿਆਂਦਾ ਅਤੇ ਡਾਕਟਰ ਸਾਹਿਬ ਕਹਿੰਦੇ ਵੀ ਹੁਣ ਠੀਕ ਹੈ, ਵਧੀਆ ਜੀ।
ਕਿੰਨੀ ਕੁ ਉਮਰ ਹੈਗੀ ਆ ਇਹਦੀ ਲਵ?
ਉਮਰ ਭਾਅ ਜੀ ਉਹਦੀ 21 ਸਾਲ ਹੈ। ਫੈਮਿਲੀ ਆ ਸਾਡੀ, ਚਾਰ ਭਰਾ ਅਸੀਂ, ਦੋ ਭੈਣਾਂ, ਮੰਮੀ ਹੈ, ਡੈਡੀ ਹੈ ਨਹੀਂ ਹੈ।
ਜਦੋਂ ਇਹ ਸਾਰੀ ਘਟਨਾ ਵਾਪਰਦੀ ਆ, ਉਦੋਂ ਤੁਸੀਂ ਕਿੱਥੇ ਸੀ, ਮੌਕੇ 'ਤੇ ਮੌਜੂਦ ਸੀ?
ਨਹੀਂ ਭਾਅ ਜੀ, ਮੈਂ ਨਹੀਂ ਸੀ, ਮੇਰਾ ਵੱਡਾ ਭਰਾ ਸੀ, ਮੈਂ ਬਾਹਰ ਸੀ ਕੰਮ 'ਤੇ। ਵੱਡਾ ਭਰਾ ਮੇਰਾ ਚੁੱਕ ਚੁੱਕ ਕੇ ਲਿਆਇਆ ਉਹਨੂੰ, ਵੱਡੇ ਭਰਾ ਨੇ ਜੋ ਵੀ ਕੀਤਾ ਸੀ ਉੱਥੇ ਹੋਸਪਿਟਲ ਲੈ ਕੇ ਗਿਆ। ਬਾਅਦ ਵਿੱਚ ਮੈਂ ਆਇਆ, ਗੱਡੀ 'ਚ ਪਾ ਕੇ ਅਸੀਂ ਲੈ ਕੇ ਆਏ ਇਹਨੂੰ ਦਿਓਲ ਹੋਸਪਿਟਲ। ਫਿਰ ਡਾਕਟਰ ਸਾਹਿਬ ਕਹਿੰਦੇ ਵੀ ਚਲੋ ਕੋਈ ਨਹੀਂ, ਇਲਾਜ ਕਰਦੇ ਹਾਂ। ਇਲਾਜ ਸ਼ੁਰੂ ਕੀਤਾ, ਡਾਕਟਰ ਸਾਹਿਬ ਨੇ ਬਹੁਤ ਵਧੀਆ ਇਲਾਜ ਕੀਤਾ ਉਹਦਾ, ਯਾਨੀ ਕਿ ਹੁਣ ਖਤਰੇ 'ਚੋਂ ਬਾਹਰ ਹੈ।
ਜਦੋਂ ਮੌਕੇ 'ਤੇ ਤੁਹਾਨੂੰ ਸਾਰੀ ਘਟਨਾ ਦਾ ਪਤਾ ਲੱਗਿਆ, ਫਿਰ ਕੀ ਆਇਆ ਮਨ ਵਿੱਚ? ਕਿਉਂਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਅਵੇਅਰਨੈਸ ਜਿਹੜੀ ਉਹ ਲਗਾਤਾਰ ਕੀਤੀ ਜਾਂਦੀ ਹੈ ਅਜਿਹੀਆਂ ਚੀਜ਼ਾਂ ਨੂੰ ਲੈ ਕੇ, ਪਰ ਫਿਰ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ।
ਭਾਅ ਜੀ ਮਨ 'ਚ ਕੀ ਆਉਣਾ, ਤੁਹਾਡੇ ਸਾਹਮਣੇ ਹੀ ਆ, ਦੇਖੋ ਮਨ 'ਚ ਦੁੱਖ ਹੀ ਆ ਵੀ ਸਾਡਾ ਭਰਾ ਵਧੀਆ ਤਰੀਕੇ ਨਾਲ ਇਲਾਜ ਲੂਜ ਹੋ ਜਾਵੇ ਉਹਦਾ, ਵੀ ਘਰ ਚੱਲ ਜੇ।
ਕੰਮ ਕੋਈ ਕਰਦਾ ਸੀ ਜਾਂ ਪੜ੍ਹਾਈ ਕਰਦਾ ਸੀ?
ਨਹੀਂ ਭਾਅ ਜੀ, ਦਿਹਾੜੀ ਲਾਉਂਦਾ ਸੀ।
ਦਿਹਾੜੀ ਲਾ ਰਿਹਾ ਸੀ।
ਹਾਂਜੀ, ਦਿਹਾੜੀ ਲਾਉਂਦਾ ਸੀ, ਉਹ ਵੀ ਫਾਸਟ ਫੂਡ ਦਾ ਕੰਮ ਕਰਦਾ ਸੀ, ਮਤਲਬ ਸਟਾਲਾਂ ਸਟੂਲਾਂ 'ਤੇ ਜਾਂਦਾ ਸੀ ਵਿਆਹ ਸ਼ਾਦੀ 'ਤੇ ਮੇਰੇ ਨਾਲ।
ਇਹ ਸਾਰੀ ਫਿਰ ਘਟਨਾ ਲੋਹੜੀ ਵਾਲੇ ਦਿਨ ਹੀ ਵਾਪਰੀ?
ਹਾਂਜੀ ਭਾਅ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਸਾਰੀ?
ਇਹ ਭਾਅ ਜੀ 1 ਵਜੇ ਦੀ ਗੱਲ ਆ, ਦੁਪਹਿਰ 1 ਵਜੇ।
ਫਿਰ ਉਸ ਤੋਂ ਬਾਅਦ ਜਦੋਂ ਇੱਥੇ ਹੋਸਪਿਟਲ ਲਿਆਂਦਾ ਗਿਆ, ਉਸ ਸਮੇਂ ਉਹਦੀ ਕੀ ਕੰਡੀਸ਼ਨ ਸੀ?
ਉਸ ਸਮੇਂ ਹਾਲਤ ਉਹਦੀ ਮਾੜੀ ਸੀ। ਡਾਕਟਰ ਸਾਹਿਬ ਨੇ ਬਲੱਡ ਬਲੁੱਡ ਕੱਢ ਕੁੱਢ ਕੇ ਬਹੁਤ ਵਧੀਆ ਕਰਤਾ। ਮਤਲਬ ਡਾਕਟਰ ਸਾਹਿਬ ਨੇ ਬੋਲਤਾ ਵੀ ਹੁਣ ਖਤਰੇ ਤੋਂ ਬਾਹਰ ਆ, ਅਤੇ ਹਜੇ ਵੀ 2 ਦਿਨ ਹੋ ਗਏ ਉੱਪਰ
ICU 'ਚ ਦਾਖਲ?
ICU 'ਚ ਦਾਖਲ ਆ।
ਟਰੀਟਮੈਂਟ ਚੱਲ ਰਿਹਾ ਲੜਕੇ ਦਾ ਇੱਥੇ ਹੋਸਪਿਟਲ 'ਚ?
ਹਾਂਜੀ ਹਾਂਜੀ ਭਾਅ ਜੀ, ਬਹੁਤ ਵਧੀਆ ਚੱਲ ਰਿਹਾ।
ਸੋ ਡਾਕਟਰ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਲੜਕੇ ਦੀ ਕੀ ਕੰਡੀਸ਼ਨ ਹੈਗੀ ਆ। ਅਤੇ ਡਾਕਟਰ ਸਾਹਿਬ, ਦੱਸ ਦਿਓ ਲੜਕੇ ਦੀ ਕੀ ਕੰਡੀਸ਼ਨ ਹੈਗੀ ਆ, ਜਦੋਂ ਤੁਹਾਡੇ ਕੋਲ ਆਇਆ ਸੀ ਉਦੋਂ ਕੀ ਕੰਡੀਸ਼ਨ ਸੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ doctor Harinder Singh Deol, as a critical care specialist in Deol Multi Speciality Hospital, Gurdaspur. ਇਹ ਪੇਸ਼ੈਂਟ ਸਾਡੇ ਕੋਲ ਲੋਹੜੀ ਵਾਲੇ ਦਿਨ ਇੱਥੇ ਐਮਰਜੈਂਸੀ ਲੈਂਡ ਅਪ ਹੋਇਆ ਸੀਗਾ ਔਰ ਪੇਸ਼ੈਂਟ ਦੀ ਜੋ ਕੰਡੀਸ਼ਨ ਸੀਗੀ ਉਹ ਕਾਫੀ ਮਤਲਬ ਖਰਾਬ ਸੀਗੀ, ਅਨਕੌਂਸ਼ੀਅਸ ਕੰਡੀਸ਼ਨ ਸੀਗੀ, ਜਿਹਦਾ ਕਿ ਇੱਕ GCS score ਹੁੰਦਾ ਹੈ ਅਪਰੋਕਸੀਮੇਟਲੀ 6 to 7 ਸੀਗਾ। ਸਾਨੂੰ ਇਮੀਡੀਏਟਲੀ ਇਹਨੂੰ ਸਾਹ ਵਾਲੀ ਜਿਹੜੀ ਟਿਊਬ ਪਾ ਕੇ ਇਹਨਾਂ ਨੂੰ ਵੈਂਟੀਲੇਟਰ 'ਤੇ ਪਾਉਣਾ ਪਿਆ, ਕਿਉਂਕਿ ਹੋਸ਼ ਜਿਹੜੀ ਸੀ ਉਹ ਬਿਲਕੁਲ ਨਹੀਂ ਸੀ। ਫਿਰ ਉਹਦਾ CT scan ਵਗੈਰਾ ਕਰਾਇਆ ਗਿਆ ਔਰ CT scan ਤੋਂ ਬਾਅਦ ਉਹਨਾਂ ਨੇ ਨਿਊਰੋ ਸਰਜਨ ਵਗੈਰਾ ਸਾਰਿਆਂ ਨੇ, ਸਾਰੀ ਟੀਮ ਨੇ ਦੇਖਿਆ, ਜਿਹਦੇ ਵਿੱਚ ਸਾਨੂੰ ਇਹਦੇ ਵਿੱਚ ਆਇਆ ਕਿ ਜੋ ਡਿਫਿਊਜ਼ ਐਕਸੋਨਲ ਇੰਜਰੀ ਆ ਬ੍ਰੇਨ ਦੇ ਵਿੱਚ, ਬ੍ਰੇਨ ਜਿਹੜਾ ਉਹ ਪੂਰਾ ਸ਼ੇਕ ਹੋ ਗਿਆ, ਜਿਹਦੇ ਕਰਕੇ ਇਹਦੀ ਜਿਹੜੀ ਹੋਸ਼ ਚਲੀ ਗਈ ਆ। ਪੇਸ਼ੈਂਟ ਸਟਿਲ ਹਾਲੇ ਵੈਂਟੀਲੇਟਰ 'ਤੇ ਆ, ਇੰਪਰੂਵ ਕਰ ਰਿਹਾ ਪਹਿਲਾਂ ਨਾਲੋਂ। ਪਹਿਲਾਂ ਜੋ ਇਹਦਾ GCS score ਜਿਹੜਾ ਸੀਗਾ ਅਰਾਊਂਡ 6-7 ਸੀਗਾ, ਜਿਹੜਾ ਹੁਣ ਅਪਰੋਕਸੀਮੇਟਲੀ 10-11 ਦੇ ਆਸ-ਪਾਸ ਪਹੁੰਚ ਗਿਆ, ਜੋ ਕਿ ਚੰਗੀ ਗੱਲ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਆਪਾਂ ਹੌਲੀ ਹੌਲੀ ਇਹਨੂੰ ਵੈਂਟੀਲੇਟਰ ਤੋਂ ਜਿਹੜੀ ਉਤਾਰਨ ਦੀ ਕੋਸ਼ਿਸ਼ ਕਰਾਂਗੇ, ਬਟ ਹਾਲੇ ਜੋ ਕੰਡੀਸ਼ਨ ਦੇ ਵਿੱਚ ਹੈਗਾ, ਹਾਲੇ ਥੋੜ੍ਹਾ ਸਮਾਂ ਜ਼ਰੂਰ ਲੱਗ ਸਕਦਾ ਹੈ। ਸਾਨੂੰ ਉਮੀਦ ਹੈ ਕਿ ਜੋ ਸਾਰੀ ਟੀਮ ਦੇਖ ਰਹੀ ਹੈ, ਉਹ ਬੱਚਾ ਜਿਹੜਾ ਉਹ ਠੀਕ ਹੋ ਜਾਏਗਾ।
ਡਾਕਟਰ ਸਾਹਿਬ, ਜਿਵੇਂ ਇਹਨਾਂ ਨੇ ਦੱਸਿਆ ਕਿ ਕਿਸੇ ਹੋਸਪਿਟਲ ਵੱਲ ਵਿੱਚ ਇਹਨਾਂ ਨੂੰ ਬੱਚੇ ਨੂੰ ਖੜ੍ਹਿਆ ਗਿਆ ਸੀ, ਪਰ ਉਹਨਾਂ ਦਾ ਕੋਈ ਮਸ਼ੀਨਾਂ ਅਵੇਲੇਬਲ ਨਹੀਂ ਹੈਗੀਆਂ ਸੀ। ਜੇ ਡਾਕਟਰ ਸਾਹਿਬ ਆਪਣੇ ਇੱਥੇ ਗੁਰਦਾਸਪੁਰ 'ਚ ਇਹ ਮਸ਼ੀਨਾਂ ਨਾ ਅਵੇਲੇਬਲ ਹੁੰਦੀਆਂ, ਇਹਨੂੰ ਕਿਤੇ ਹੋਰ ਲੈ ਕੇ ਜਾਣਾ ਪੈਂਦਾ, ਤਾਂ ਕਿੰਨਾ ਕੁ ਜ਼ਿਆਦਾ ਖਤਰਾ ਉਹ ਵੱਧ ਸਕਦਾ ਸੀ?
ਦੇਖੋ, ਜੋ ਸਾਡੇ ਸਭ ਤੋਂ ਲਾਗੇ ਸ਼ਹਿਰ ਪੈਂਦਾ ਜੀ ਅੰਮ੍ਰਿਤਸਰ ਹੈ, ਔਰ ਪਹਿਲਾਂ ਵੀ ਇੱਕ ਬੜਾ ਅਭਿਆਨ ਸੀਗਾ ਕਿ ਜੋ ਵੀ ਪੇਸ਼ੈਂਟ ਥੋੜ੍ਹਾ ਕ੍ਰਿਟੀਕਲ ਹੁੰਦਾ, ਉਹਨੂੰ ਅੰਮ੍ਰਿਤਸਰ ਲੈ ਕੇ ਜਾਇਆ ਜਾਂਦਾ ਸੀਗਾ, ਜਿਹਦੇ ਵਿੱਚ ਰਸਤੇ ਦੇ ਵਿੱਚ ਅਪਰੋਕਸੀਮੇਟਲੀ ਜਿਹੜਾ 80% ਪੇਸ਼ੈਂਟ ਦੀ ਡੈਥ ਹੋ ਜਾਂਦੀ ਸੀਗੀ। ਉਹ ਇਸੇ ਕਰਕੇ ਹੁੰਦੀ ਸੀਗੀ ਕਿ ਰਾਹ ਦੇ ਵਿੱਚ ਜਿਹੜੇ ਐਂਬੂਲੈਂਸ ਲੈ ਕੇ ਜਾ ਰਹੇ ਆ, ਉਹਦੇ ਵਿੱਚ ਪੂਰਾ ਇਕਵਿਪਮੈਂਟ ਨਹੀਂ ਹੁੰਦੇ ਸੀਗੇ। ਔਰ ਇਹ ਵੀ ਜੋ ਪੇਸ਼ੈਂਟ ਸਾਡੇ ਕੋਲ ਲੈਂਡ ਅਪ ਜਦੋਂ ਹੋਇਆ ਤਾਂ ਕੰਡੀਸ਼ਨ ਬਹੁਤ ਮਾੜੀ ਸੀਗੀ, ਮਤਲਬ ਸਾਹ ਨਹੀਂ ਆ ਰਿਹਾ ਸੀਗਾ ਪ੍ਰੋਪਰ, ਔਰ ਹਾਲਤ ਇੱਦਾਂ ਦੀ ਸੀਗੀ ਕਿ ਐਸਪੀਰੇਟ ਕਰ ਸਕਦਾ ਸੀ ਕਿਸੇ ਟਾਈਮ ਵੀ। ਜਿਹੜਾ ਪੇਟ ਦਾ ਕੰਟੈਂਟ ਅਗਰ ਫੇਫੜਿਆਂ 'ਚ ਚਲਾ ਜਾਵੇ ਤਾਂ ਉਸੇ ਵੇਲੇ ਜਿਹੜੀ ਹੈ ਡੈਥ ਹੋਣ ਦੇ ਚਾਂਸਸ ਬਣ ਜਾਂਦੇ ਆ। ਔਰ ਜਿਹੜੇ ਵੀ ਹੋਸਪਿਟਲ ਪਹਿਲਾਂ ਲੈ ਕੇ ਗਏ ਸੀ, ਉਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ ਉਹਨਾਂ ਨੂੰ ਕਿ ਤੁਸੀਂ ਦਿਓਲ ਹੋਸਪਿਟਲ ਚਲੇ ਜਾਓ, ਕਿਉਂਕਿ ਅਗਰ ਏਰੀਏ ਦੇ ਵਿੱਚ ਅਗਰ ਕਿਸੇ ਇਹਨਾਂ ਜਿਹੜੇ ਡਾਕਟਰਸ ਨੇ ਉਹਨਾਂ ਨੂੰ ਪਤਾ ਹੋਵੇ ਵੀ ਕਿੱਥੇ ਸਾਰੀਆਂ ਮਸ਼ੀਨਾਂ ਜਾਂ ਇਲਾਜ ਅਵੇਲੇਬਲ ਹੈ, ਅਗਰ ਉਹ ਵੀ ਆਪਣੇ ਟਾਈਮ ਦੇ ਨਾਲ ਉਹਨਾਂ ਨੂੰ ਭੇਜ ਦਿੰਦੇ ਆ ਔਰ ਅਟੈਂਡੈਂਟ ਜਿਹੜੇ ਨੇ ਉਹ ਮੰਨ ਕੇ ਉਹਨਾਂ ਦੀ ਗੱਲ ਆ ਜਾਂਦੇ ਨੇ, ਅਤੇ ਕਾਫੀ ਟਾਈਮ ਜਿਹੜਾ ਬਚਤ ਹੁੰਦੀ ਹੈ ਔਰ ਦੂਸਰਾ ਜਿਹੜਾ ਅਸੀਂ ਮਰੀਜ਼ ਨੂੰ ਬਚਾ ਸਕਦੇ ਹਾਂ।
ਡਾਕਟਰ ਸਾਹਿਬ, ਇਸ ਤਰ੍ਹਾਂ ਦੀਆਂ ਘਟਨਾਵਾਂ ਕਿੰਨੀਆਂ ਕੁ ਅਵੇਅਰਨੈਸ ਦੇ ਬਾਵਜੂਦ ਜਿਹੜੀਆਂ ਹੋ ਰਹੀਆਂ ਨੇ, ਕਿੰਨਾ ਕੁ ਜ਼ਿਆਦਾ ਹਾਲੇ ਵੀ ਲੋਕਾਂ ਨੂੰ ਅਵੇਅਰ ਹੋਣ ਦੀ ਜ਼ਰੂਰਤ ਆ?
ਦੇਖੋ, ਇਹ ਇਕੱਲਾ ਬੱਚਾ ਨਹੀਂ ਗਾ ਜਿਹੜਾ ਲੋਹੜੀ ਵਾਲੇ ਦਿਨ ਆਇਆ। ਤਿੰਨ ਬੱਚੇ ਸਾਡੇ ਕੋਲ ਜਿਹੜੇ ਨੇ ਉਹ ਲੋਹੜੀ ਵਾਲੇ ਦਿਨ ਡਿੱਗ ਕੇ ਆਏ ਨੇ ਛੱਤ ਤੋਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ 7 ਸਾਲ ਦਾ ਸੀ, ਇੱਕ ਬੱਚਾ ਜਿਹੜਾ ਉਹ 5 ਸਾਲ ਦਾ। ਜੋ 5 ਸਾਲ ਵਾਲਾ ਬੱਚਾ ਸੀਗਾ, ਉਹਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਹੋਈ ਹੈ। ਉਹਦੇ ਜਿਹੜੀ ਸਾਹਮਣੇ ਮੱਥੇ ਵਾਲੀ ਹੱਡੀ ਆ, ਉਹ ਟੁੱਟ ਕੇ ਬ੍ਰੇਨ ਦੇ ਵਿੱਚ ਵੜ ਗਈ ਹੋਈ ਹੈ। ਉਹ ਵੀ ਸਾਡੀ ਅਜੇ ਅਬਜ਼ਰਵੇਸ਼ਨ ਦੇ ਅੰਡਰ ਹੈ ਔਰ ਉਹਦਾ ਵੀ ਪਲੱਸ ਮਾਈਨਸ ਜੋ ਹੈ, ਆਪਰੇਸ਼ਨ ਕਰਕੇ ਸ਼ਾਇਦ ਉਹਦੀ ਹੱਡੀ ਜਿਹੜੀ ਆ ਉਹ ਸਿੱਧੀ ਕਰਨੀ ਪਵੇ। ਉਹ ਜੋ ਦੂਸਰਾ ਬੱਚਾ ਸੀਗਾ 7 ਸਾਲ ਦਾ, ਉਹ ਕੋਠੇ ਤੋਂ ਡਿੱਗਿਆ, ਉਹ ਵੀ ਪਤੰਗ ਉਡਾਉਂਦਾ ਡਿੱਗਿਆ। ਉਹਦੇ ਜਿਹੜੇ ਪੈਰ ਦੇ ਵਿੱਚ ਫ੍ਰੈਕਚਰ ਹੋ ਗਿਆ, ਉਹਦਾ ਜਿਹੜਾ ਸਫਲਤਾਪੂਰਵਕ ਜਿਹੜਾ ਆਪਰੇਸ਼ਨ ਕਰ ਦਿੱਤਾ ਗਿਆ। ਔਰ ਦੇਖੋ, ਇਹ ਇੱਕੋ ਦਿਨ ਇੰਨੀਆਂ ਘਟਨਾਵਾਂ ਜਿਹੜੀਆਂ ਹੋਈਆਂ, ਕਿਉਂਕਿ ਹਾਲੇ ਵੀ ਜਿਹੜੀਆਂ ਸਾਵਧਾਨੀਆਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਵਰਤਣ ਦੀ ਲੋੜ ਹੈ।
ਸਰ, ਕੀ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ, ਖਾਸ ਤੌਰ 'ਤੇ ਹੋਸਪਿਟਲ ਨੂੰ ਲੈ ਕੇ, ਕਿਉਂਕਿ ਜਿਸ ਤਰ੍ਹਾਂ ਦੀ ਮਸ਼ੀਨਰੀ ਹੈ ਜਾਂ ਐਡਵਾਂਸ ਟੈਕਨੋਲੋਜੀ ਇੱਥੇ ਅਵੇਲੇਬਲ ਹੈਗੀ ਆ, ਅਤੇ ਲੋਕਾਂ ਨੂੰ ਵੀ ਚਾਹੀਦਾ ਵਾ ਕਿ ਜੇ ਕੋਈ ਘਟਨਾ ਹੁੰਦੀ ਹੈ ਤਾਂ ਟਾਈਮ ਵੇਸਟ ਕੀਤੇ ਬਿਨਾਂ ਇਹ ਹੋਸਪਿਟਲ ਤੱਕ ਜਲਦੀ ਪਹੁੰਚ ਕਰਨੀ ਚਾਹੀਦੀ?
ਦੇਖੋ ਜੀ, ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਹਮੇਸ਼ਾ ਹੀ ਲੋਕਾਂ ਦੇ ਨਾਲ ਖੜ੍ਹਾ। ਮੇਰੇ ਬ੍ਰਦਰ ਡਾਕਟਰ ਰਮਿੰਦਰ ਸਿੰਘ ਦਿਓਲ ਅਤੇ ਮੇਰੇ ਫਾਦਰ ਮਾਸਟਰ ਗਿਆਨ ਸਿੰਘ ਜੀ, ਉਹਨਾਂ ਦੀ ਇਹ ਸੋਚ ਹੈ ਕਿ ਅਸੀਂ ਇਸ ਹੋਸਪਿਟਲ ਨੂੰ ਅੱਗੇ ਲੈ ਕੇ ਜਾਈਏ, ਸਾਨੂੰ ਪ੍ਰਸ਼ਾਸਨ ਦਾ ਵੀ ਸਹਿਯੋਗ ਮਿਲੇ ਤਾਂ ਕਿ ਅਸੀਂ ਵੱਧ ਤੋਂ ਵੱਧ ਜਾਨਾਂ ਜਿਹੜੀਆਂ ਬਚਾ ਸਕੀਏ। ਔਰ ਸਾਡੇ ਕੋਲ ਜਿਹੜੀਆਂ ਮਸ਼ੀਨਾਂ ਦੀ ਕੋਈ ਘਾਟ ਨਹੀਂ ਹੈ ਜੀ। ਜੋ ਮਸ਼ੀਨਾਂ ਇੱਕ ਵੱਡੇ ਹਸਪਤਾਲ ਦੇ ਵਿੱਚ ਅੰਮ੍ਰਿਤਸਰ, ਲੁਧਿਆਣੇ ਹੁੰਦੀਆਂ ਨੇ, ਉਹ ਸਾਡੇ ਕੋਲ ਸਾਰੀਆਂ ਅਵੇਲੇਬਲ ਨੇ। ਔਰ ਇਕੱਲੀਆਂ ਮਸ਼ੀਨਾਂ ਦੇ ਨਾਲ ਇਹ ਗੱਲ ਨਹੀਂ ਬਣਦੀ ਹੈ ਕਿ ਤੁਸੀਂ ਮਸ਼ੀਨਾਂ ਲੈ ਲਓ ਔਰ ਜਿਵੇਂ ਤੁਸੀਂ ਜਹਾਜ਼ ਖਰੀਦ ਲਿਆ ਔਰ ਪਾਇਲਟ ਤੁਹਾਡੇ ਕੋਲ ਹੈ ਨਹੀਂ ਹੈ। ਸੋ ਮੇਨਲੀ ਗੱਲ ਇਹ ਹੈ ਕਿ ਸਾਡੇ ਕੋਲ ਹਰ ਤਰ੍ਹਾਂ ਦਾ ਡਾਕਟਰ ਜਿਹੜਾ ਨਾ ਉਹ ਅਵੇਲੇਬਲ ਹੈ ਉਸ ਮਸ਼ੀਨਾਂ ਨੂੰ ਚਲਾਉਣ ਵਾਸਤੇ। ਜਿਵੇਂ ਸਾਡੇ ਕੋਲ ਸਾਹ ਵਾਲੇ ਡਾਕਟਰ ਅਵੇਲੇਬਲ ਨੇ, ਨਿਊਰੋ ਵਾਲੇ ਡਾਕਟਰ ਅਵੇਲੇਬਲ ਨੇ, ਔਰਥੋ ਦੇ, ਗਾਇਨੀ ਦੇ, ਹਾਰਟ ਦੇ, ਮੈਡੀਸਨ ਦੇ, ਕ੍ਰਿਟੀਕਲ ਕੇਅਰ ਦੇ, ਗੈਸਟ੍ਰੋਐਂਟਰੋਲੋਜੀ ਦੇ, ਸਾਰੇ ਦੇ ਸਾਰੇ ਜਿਹੜੇ ਡਾਕਟਰ ਨੇ ਇੱਥੇ ਅਵੇਲੇਬਲ ਰਹਿੰਦੇ ਨੇ 24 ਆਵਰ, ਜਿਹਦੇ ਕਰਕੇ ਕਿ ਅਸੀਂ ਵੱਧ ਤੋਂ ਵੱਧ ਜਿਹੜੀਆਂ ਜਾਨਾਂ ਬਚਾ ਸਕ ਰਹੇ ਹਾਂ।
ਸੋ ਬਿਲਕੁਲ ਜੀ, ਜਿੱਥੇ ਲੋਹੜੀ ਵਾਲੇ ਦਿਨ ਲੋਕ ਤਿਉਹਾਰ ਮਨਾ ਰਹੇ ਸੀ, ਖੁਸ਼ੀਆਂ ਮਨਾ ਰਹੇ ਸੀ, ਉੱਥੇ ਹੀ ਗੁਰਦਾਸਪੁਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਇੱਕ 21 ਸਾਲ ਦਾ ਨੌਜਵਾਨ ਜਿਹੜਾ ਛੱਤ ਤੋਂ ਡਿੱਗ ਜਾਂਦਾ ਅਤੇ ਉਸ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸਨੂੰ ਗੁਰਦਾਸਪੁਰ ਦੇ ਇੱਕ ਹੋਸਪਿਟਲ ਦਿਓਲ ਹੋਸਪਿਟਲ ਵਿਖੇ ਜਿਹੜਾ ਐਡਮਿਟ ਕਰਵਾਇਆ ਜਾਂਦਾ। ਫਿਲਹਾਲ ਉਸ ਦੀ ਜਿਹੜੀ ਹਾਲਤ ਆ ਉਹ ਠੀਕ ਆ, ਪਰ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਕਿ ਲੋਹੜੀ ਵਾਲੇ ਦਿਨ ਇੱਕ ਕੇਸ ਨਹੀਂ, ਇਸ ਤਰ੍ਹਾਂ ਦੇ ਹੋਰ ਕਾਫੀ ਕੇਸਸ ਸੀ ਜਿਸ ਵਿੱਚ ਬੱਚੇ ਜਿਹੜੇ ਉਹ ਛੱਤ ਤੋਂ ਡਿੱਗ ਗਏ ਸੀ ਅਤੇ ਗੰਭੀਰ ਜ਼ਖਮੀ ਹੋ ਗਏ ਸੀ। ਸੋ ਕਿਤੇ ਨਾ ਕਿਤੇ ਇਹਨਾਂ ਨੇ ਅਪੀਲ ਕੀਤੀ ਕਿ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਜ਼ਰੂਰਤ ਆ ਅਤੇ ਆਪਣੇ ਬੱਚਿਆਂ ਨੂੰ ਜਿਹੜਾ ਵਾ ਇਹਨਾਂ ਚੀਜ਼ਾਂ ਤੋਂ ਜਿਹੜਾ ਵਾ ਅਵੇਅਰ ਕਰਨ ਦੀ ਜ਼ਰੂਰਤ ਆ, ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋ ਸਕਣ।